ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਜਿਹੜੀ ਮੈਂ ਹੁਣ ਕਹਿਣ ਲੱਗਿਆ, ਬਣਾਉਣ ਲੱਗਿਆ, ਬੜੇ ਧਿਆਨ ਦੇ ਨਾਲ ਸੁਣਨਾ। ਇਹ ਵੀਡੀਓ ਸ਼ਾਇਦ ਤੁਸੀਂ ਪਹਿਲੀ ਵਾਰ ਸੁਣੋਗੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਅੱਜ ਬਾਬਾ ਬਕਾਲਾ ਸਾਹਿਬ ਦੀ ਧਰਤੀ ਉੱਤੇ ਉੱਨੀ ਅਗਸਤ ਜੋ ਦੋ ਹਜ਼ਾਰ ਚੌਵੀ ਨੂੰ ਰੱਖੜ ਪੁੰਨਿਆ ਵਾਲੇ ਦਿਨ ਵੱਖ-ਵੱਖ ਪਾਰਟੀਆਂ ਵੱਲੋਂ ਸਟੇਜਾਂ ਲਗਾਈਆਂ ਗਈਆਂ, ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਤੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇੱਕ ਮੋਰਚਾ ਲਾਇਆ ਗਿਆ ਕਿ ਜਾਣੀ ਕਿ ਇੱਕ ਵੱਡੀ ਕਾਨਫਰੰਸ, ਵੱਡਾ ਇਕੱਠ ਕੀਤਾ ਗਿਆ, ਜਿੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ। ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ, ਭਗਵੰਤ ਮਾਨ ਵੱਲੋਂ ਜਿਹੜੀ ਇੱਕ ਸਟੇਜ ਸਾਂਝੀ ਕੀਤੀ ਗਈ ਹੈ, ਲਗਾਈ ਗਈ। ਤੀਜੀ ਸਟੇਜ ਲਗਾਈ ਗਈ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵੱਲੋਂ। ਜੋ ਹੀ ਸਟੇਜ ਲੱਗਦੀ ਆ ਅਕਾਲੀ ਦਲ ਦੀ, ਹੁਣ ਤੁਸੀਂ ਇੱਥੇ ਥੋੜ੍ਹਾ ਜਿਹਾ ਧਿਆਨ ਜ਼ਰੂਰ ਦੇਣਾ। ਤੇ ਉੱਥੇ ਬੰਦੀ ਸਿੰਘ ਗੁਰਦੀਪ ਸਿੰਘ ਖੇੜਾ, ਜਿਹੜਾ ਕਿ ਪਹਿਲਾਂ ਕਰਨਾਟਕਾ ਦੀ ਜੇਲ੍ਹ ਦੇ ਵਿੱਚ ਰਿਹਾ, ਤੇ ਗੁਰਦੀਪ ਸਿੰਘ ਖੇੜੇ ਨੇ ਜਿਹੜੀਆਂ ਗੱਲਾਂ ਕਹੀਆਂ ਨੇ ਉਹ ਤੁਹਾਨੂੰ ਕੱਲੀ ਕੱਲੀ ਗੱਲ ਦੱਸਦੇ ਆ। ਗੁਰਦੀਪ ਸਿੰਘ ਖੇੜੇ ਨੇ ਕਿਹਾ ਕਿ ਪਹਿਲਾਂ ਉਹ ਕਰਨਾਟਕਾ ਦੀ ਜੇਲ੍ਹ ਦੇ ਵਿੱਚ ਹੁੰਦੇ ਸੀ, ਦੋ ਹਜ਼ਾਰ ਸੋਲਾਂ ਦੇ ਵਿੱਚ, ਪੰਦਰਾਂ ਦੇ ਵਿੱਚ ਉਹਨਾਂ ਨੂੰ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ, ਪੰਜਾਬ ਲਿਆਂਦਾ ਗਿਆ। ਉਹ ਕਹਿੰਦੇ ਮੈਨੂੰ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਪੰਜਾਬ ਲਿਆਂਦਾ ਸੀ। ਦੋ ਹਜ਼ਾਰ ਕਹਿੰਦਾ ਸੋਲਾਂ ਦੇ ਵਿੱਚ ਮੈਨੂੰ ਕਹਿੰਦਾ ਪਹਿਲੀ ਪਰੋਲ ਮਿਲੀ ਆ, ਕਹਿੰਦਾ ਉਹ ਪ੍ਰਕਾਸ਼ ਸਿੰਘ ਬਾਦਲ ਨੇ ਦਵਾਈ ਆ। ਇਹ ਗੁਰਦੀਪ ਸਿੰਘ ਖੇੜਾ ਜੋ ਬੰਦੀ ਸਿੰਘ ਆ, ਬੱਤੀ ਤੇਤੀ ਸਾਲ ਤੋਂ ਜਿਹੜਾ ਜੇਲ੍ਹ ਦੇ ਵਿੱਚ ਬੰਦ ਆ। ਅੱਗੇ ਉਹਨੇ ਜਿਹੜੇ ਵੱਡੇ ਖੁਲਾਸੇ ਕੀਤੇ ਨੇ, ਵੱਡੇ ਬੋਲ ਬੋਲੇ ਨੇ, ਉਹ ਤੁਹਾਨੂੰ ਸੁਣਾਉਣੇ ਆ। ਉਹਨਾਂ ਨੇ ਸਟੇਜ ਦੇ ਉੱਤੋਂ ਇਹ ਗੱਲ ਕਹਿ ਦਿੱਤੀ ਸਿਮਰਨਜੀਤ ਸਿੰਘ ਮਾਨ ਬਾਰੇ ਕਿ ਚਾਲੀ ਸਾਲ ਹੋ ਗਏ ਇਸ ਸਿਮਰਨਜੀਤ ਸਿੰਘ ਮਾਨ ਨੂੰ ਲੋਕਾਂ ਦੇ ਪੁੱਤ ਮਰਵਾਏ ਨੇ ਇਹਨੇ, ਕਹਿੰਦਾ ਖਾਲਿਸਤਾਨ ਦੇ ਨਾਂ ਤੇ, ਕਹਿੰਦਾ ਗੁਰਦੀਪ ਖੇੜੇ ਨੂੰ ਇੱਕ ਕਮਰਾ ਪਾ ਕੇ ਦਿੱਤਾ ਜਾਂ ਉੱਤੇ ਖਾਲਿਸਤਾਨ ਦਾ ਜਿਹੜਾ ਝੰਡਾ ਲਾਇਆ ਹੋਵੇ ਕਦੇ। ਦੂਜੀ ਗੱਲ ਕੀਤੀ ਉਹਨੇ ਜਸਬੀਰ ਸਿੰਘ ਰੋਡੇ ਬਾਰੇ। ਉਹਨਾਂ ਨੇ ਕਿਹਾ ਕਿ ਇਹ ਕੌਮ ਦਾ ਜਿਹੜਾ ਉਹ ਗਦਾਰ ਆ, ਜਿਹਨੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹੀਦੀ ਨੂੰ ਰੋਲਣ ਦਾ ਯਤਨ ਕੀਤਾ ਤੇ ਵੀਹ ਸਾਲ ਝੂਠ ਬੋਲਿਆ ਤੇ ਬੁਲਾਇਆ ਗਿਆ ਬਾਬਾ ਅਠਾਰਾਂ ਆਪਾਂ ਬਾਬਾ ਠਾਕਰ ਸਿੰਘ ਤੋਂ, ਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਦਾ ਕਰਾਰ ਦਾ ਜਿਹੜਾ ਦਰਜਾ ਦੇਣ ਨੂੰ ਤਿਆਰ ਨਹੀਂ ਸੀ, ਤੇ ਇਹਨੇ ਰੋਡੇ ਨੇ ਕਹਿ ਦਿੱਤਾ ਸੀ ਕਿ ਸੰਤ ਭਿੰਡਰਾਂ ਵਾਲੇ ਤਾਂ ਪਾਕਿਸਤਾਨ ਵੱਲ ਨਿਕਲ ਗਏ। ਉਹਨਾਂ ਨੇ ਕਿਹਾ ਕਿ ਤੀਜਾ ਜਿਹੜਾ ਖਤਰਾ ਗਾ ਬਲਜੀਤ ਸਿੰਘ ਦਾਦੂਵਾਲ ਤੋਂ ਖਤਰਾ ਗਾ।
ਤੇ ਚੌਥਾ ਖਤਰਾ ਉਹਨਾਂ ਨੇ ਦੱਸਿਆਗਾ, ਪਹਿਲਾ ਖਤਰਾ ਜਸਵੀਰ ਸਿੰਘ ਰੋਡੇ ਤੋਂ ਤੇ ਦੂਸਰਾ ਖਤਰਾ ਦੱਸਿਆ ਉਹਨਾਂ ਨੇ ਬਲਜੀਤ ਸਿੰਘ ਦਾਦੂਵਾਲ ਤੋਂ, ਤੀਜਾ ਮਨਜਿੰਦਰ ਸਿੰਘ ਸਿਰਸਾ ਤੋਂ ਤੇ ਚੌਥਾ ਸਿਮਰਨਜੀਤ ਸਿੰਘ ਮਾਨ ਤੋਂ। ਕਹਿੰਦਾ ਪੰਥ ਨੂੰ ਜੇਕਰ ਖਤਰਾ ਗਾ, ਇਹਨਾਂ ਚਾਰਾਂ ਬੰਦਿਆਂ ਤੋਂ ਖਤਰਾ ਪੰਥ ਨੂੰ, ਕਹਿੰਦਾ ਹੋਰ ਕਿਤੋਂ ਤੋਂ ਖਤਰਾ ਨਹੀਂ। ਕਹਿੰਦਾ ਗੁਰਦੀਪ ਸਿੰਘ ਖੇੜੇ ਨੇ ਜਿਹੜੀਆਂ ਅੱਗੇ ਗੱਲਾਂ ਕਹੀਆਂ ਨੇ, ਉਹ ਤੁਹਾਨੂੰ ਮੈਂ ਸੁਣਾਉਣਾਗਾ, ਤੁਹਾਡੇ ਲੂੰ ਖੰਡੇ ਕਰ ਖੜੇ ਕਰ ਦੇਣਗੀਆਂ। ਜਿੱਥੇ ਉਹ ਇਹਨਾਂ ਚਾਰਾਂ ਸਿੱਖ ਲੀਡਰਾਂ ਤੇ ਕਹਿ ਦਈਏ ਆਪਾਂ ਬਰੇ ਨੇ। ਮਨਜਿੰਦਰ ਸਿੰਘ ਸਿਰਸਾ ਹੁਣ ਬੇਸ਼ੱਕ ਬੀਜੇਪੀ ਚਲਿਆ ਗਿਆ, ਪਹਿਲਾਂ ਉਹ ਅਕਾਲੀ ਦਲ ਦੇ ਵਿੱਚ ਹੀ ਸ਼ਾਮਲ ਸੀ। ਗੁਰਦੀਪ ਸਿੰਘ ਖੇੜੇ ਨੇ ਕਿਹਾ ਕਿ ਖਾਲਸਾ ਦੇ ਨਾਂ ਤੇ ਕਹਿੰਦਾ ਕਰਾਹੇ ਪਾਉਣ ਵਾਲਾ ਕਹਿੰਦਾ ਸਿਮਰਨਜੀਤ ਸਿੰਘ ਮਾਨ ਕਹਿੰਦਾ ਲੱਖਾਂ ਲੋਕਾਂ ਦੇ ਪੁੱਤ ਮਰਵਾ ਦਿੱਤੇ, ਇੱਥੋਂ ਤੱਕ ਗੱਲਾਂ ਕਹਿ ਦਿੱਤੀਆਂ। ਕਹਿੰਦਾ ਭੜਕਾਊ ਬਿਆਨ ਦੇ ਕੇ, ਭੜਕਾਊ ਭਾਸ਼ਣ ਦੇ ਕੇ ਕਹਿੰਦਾ ਲੋਕਾਂ ਦੇ ਪੁੱਤ ਮਰਵਾਉਂਦਾ ਰਿਹਾ। ਤੇ ਅੱਗੇ ਉਹਨੇ ਗੁਰਦੀਪ ਸਿੰਘ ਖੇੜਾ ਬੰਦੀ ਸਿੰਘ ਆ ਜਿਹੜਾ ਸਤਿਕਾਰਯੋਗ ਯੋਗ ਨੇ ਸਾਰੇ ਬੰਦੀ ਸਿੰਘ ਸਾਡੇ ਲਈ, ਪਰ ਗੁਰਦੀਪ ਸਿੰਘ ਖੇੜਾ ਨੇ ਇੱਥੇ ਕਿਉਂ ਪਤਾ ਨਹੀਂ ਇਹਦਾ ਰੀਜਨ ਕੀ ਆ ਤੇ ਉਹੀ ਦੱਸ ਸਕਦੇ ਅਸਲ ਕਹਾਣੀ। ਜਿਸ ਤਰ੍ਹਾਂ ਇੱਥੇ ਬਾਦਲ ਦੇ ਅਕਾਲੀ ਦਲ ਬਾਦਲ ਦੀ ਸਟੇਜ ਤੋਂ ਬਾਦਲ ਦਲ ਦੇ ਜਿਹੜੇ ਸੋਹਲੇ ਗਾਏ, ਸ਼੍ਰੋਮਣੀ ਕਮੇਟੀ ਦੇ ਸੋਹਲੇ ਗਾਏ ਗਏ ਉਹਨਾਂ ਵੱਲੋਂ। ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਥੋਂ ਲਿਆਂਦਾ, ਕਹਿੰਦਾ ਮੈਂ ਪੱਚੀ ਸਾਲ ਜਿਹੜੀ ਜੇਲ੍ਹ ਆ ਉਹ ਕਰਨਾਟਕਾ ਕੱਟੀ ਆ ਤੇ ਕਹਿੰਦਾ ਉੱਨੀ ਸੌ ਨੱਬੇ ਦੇ ਵਿੱਚ ਕਹਿੰਦਾ ਮੇਰਾ ਭਰਾ ਪੁਲਿਸ ਵੱਲੋਂ ਗੋਬਿੰਦ ਬਾਲ ਦੀ ਜਿਹੜੀ ਪੁਲਿਸ ਆ ਉਹਦੇ ਵੱਲੋਂ ਚੱਕ ਕੇ ਸੀ ਆਰ ਪੀ ਵੱਲੋਂ ਕਿੱਥੇ ਮਾਰ ਦਿੱਤਾ, ਅਜੇ ਤੱਕ ਕਹਿੰਦਾ ਅਸੀਂ ਉਹਦਾ ਭੋਗ ਨਹੀਂ ਪਾ ਸਕੇ। ਇਹ ਗੁਰਦੀਪ ਸਿੰਘ ਖੇੜਾ ਜੀ ਮਾਫੀ ਚਾਹੁੰਦੇ ਜੇ ਕਿਸੇ ਨੂੰ ਗੱਲ ਚੁੱਭਦੀ ਹੋਵੇ। ਇਹ ਤੁਹਾਡੇ ਨਾਲ ਨਹੀਂ ਹੋਇਆ, ਇਕੱਲੇ ਤੁਹਾਡੇ ਭਰਾ ਨੇ ਮਾਰਿਆ, ਇਹ ਹਰ ਇੱਕ ਨੌਜਵਾਨ, ਹਰ ਇੱਕ ਪੰਜਾਬ ਦਾ ਉਹ ਗੱਭਰੂ ਮਾਰਿਆ ਗਿਆ ਜਿਹੜਾ ਸਿੱਖ ਕੌਮ ਦੀ ਗੱਲ ਕਰਦਾ ਸੀ। ਤੇ ਚਲੋ ਦੁੱਖ ਹਰੇਕ ਨੂੰ ਹੁੰਦਾ ਆਪਣੇ ਭੈਣ ਭਰਾਵਾਂ ਦਾ ਤੇ ਹੋਣਾ ਵੀ ਚਾਹੀਦਾ ਤੇ ਸਾਨੂੰ ਸਤਿਕਾਰ ਕਰਨਾ ਚਾਹੀਦਾ ਬੰਦੀ ਸਿੰਘਾਂ ਦਾ। ਚਾਹੇ ਉਹ ਜੇਕਰ ਕਿਸੇ ਪਾਰਟੀ ਵਿੱਚ ਬੋਲ ਗਏ, ਉਹ ਉਹਨਾਂ ਦਾ ਮਕਸਦ ਆ ਕਿਉਂ ਬੋਲੇ ਨੇ, ਕਿਉਂ ਉੱਥੇ ਗਏ ਨੇ, ਉਹ ਰੀਜਨ ਆ ਜਿਹੜਾ ਉਹ ਦੱਸਦੇ ਵੀ ਆ। ਕਹਿੰਦੇ ਸਾਡੀਆਂ ਜਿਹੜੀਆਂ ਪਰੋਲਾਂ ਕਰਵਾਈਆਂ ਨੇ ਤੇ ਉਹ ਬਾਦਲ ਨੇ ਕਰਵਾਈਆਂ ਨੇ, ਕਹਿੰਦਾ ਜੇ ਜੇਲ੍ਹ ਬਦਲੀ ਆ ਕਹਿੰਦਾ ਪ੍ਰਕਾਸ਼ ਬਾਦਲ ਨੇ ਬਦਲੀ ਆ। ਇਹ ਦੇਖੋ ਉਹਨਾਂ ਦੇ ਬੋਲ ਨੇ।
ਤੇ ਅੱਗੇ ਉਹਨਾਂ ਨੇ ਇੱਕ ਉਦਾਹਰਨ ਦਿੱਤੀ ਆ ਖਾੜਕੂ ਜਥੇਬੰਦੀਆਂ ਦੀ, ਤੇ ਉੱਥੇ ਉਹਨਾਂ ਨੇ ਬੋਲਿਆ ਅੱਜ ਸਟੇਜ ਤੇ, ਜਿੱਥੇ ਕਹਿੰਦਾ ਭਾਈ ਹਰਜਿੰਦਰ ਸਿੰਘ ਜਿੰਦਾ, ਸੁਖਦੇਵ ਸਿੰਘ ਸੁੱਖਾ, ਗੁਰਜੰਟ ਸਿੰਘ ਬੁੱਧ ਬੁੱਧ ਸਿੰਘ ਵਾਲਾ, ਜਗਰਾਜ ਸਿੰਘ ਤੂਫਾਨ ਤੇ ਅਨੋਖ ਸਿੰਘ ਬੱਬਰ ਤੇ ਹੋਰ ਜਿਹੜਾ ਖਾੜਕੂ ਸਿੰਘਾਂ ਦਾ ਨਾਮ ਲਿਆ। ਉਹਨਾਂ ਨੇ ਕਿਹਾ ਕਿ ਇਹਨਾਂ ਨੇ ਕਦੇ ਵੀ ਬਾਦਲ ਨੂੰ ਮਾੜਾ ਨਹੀਂ ਕਿਹਾ। ਕਹਿੰਦਾ ਅੱਜ ਦੇ ਬਣੇ ਛੋਕਰੇ, ਉਹਨੇ ਇਹ ਗੱਲ ਕਹੀ ਆ ਕਿ ਬਾਦਲ ਨੂੰ ਮੱਤਾ ਦਿੰਦੇ ਆ, ਅਕਾਲੀ ਦਲ ਨੂੰ ਮੱਤਾ ਦਿੰਦੇ ਆ ਤੇ ਅਕਾਲ ਤਖਤ ਦੇ ਜਥੇਦਾਰ ਨੂੰ ਮੱਤਾ ਦਿੰਦੇ ਆ। ਉਹ ਰੱਜ ਕੇ ਸਿਮਰਨਜੀਤ ਸਿੰਘ ਮਾਨ, ਦਾਦੂਵਾਲ ਤੇ ਜਸਵੀਰ ਸਿੰਘ ਰੋਡੇ ਤੇ ਖਾਸ ਕਰਕੇ ਬਰੇ ਨੇ। ਉਹਨਾਂ ਨੇ ਵੱਡੇ ਹੋਰ ਜਿਹੜੇ ਖੁਲਾਸੇ ਕੀਤੇ ਨੇ ਜਸਵੀਰ ਸਿੰਘ ਰੋਡੇ ਬਾਰੇ, ਉਹ ਤੁਹਾਨੂੰ ਮੈਂ ਅਗਲੀ ਵੀਡੀਓ ਵਿੱਚ ਦੱਸਾਂਗਾ। ਬਹੁਤ ਵੱਡੇ ਖੁਲਾਸੇ ਨੇ। ਆਪਾਂ ਇਹ ਕਹਿ ਲਈਏ ਕਿ ਇਹ ਖੁਲਾਸੇ ਦੇਖ ਕੇ ਇੱਕ ਪਾਸੇ ਸੋਚਣ ਲਈ ਤੁਹਾਨੂੰ ਮਜਬੂਰ ਹੋਣਾ ਪੈ ਜਾਏਗਾ। ਦੂਜੀ ਗੱਲ ਉਹਨਾਂ ਨੇ ਕਿਹਾ, ਗੁਰਦੀਪ ਸਿੰਘ ਖੇੜੇ ਦਾ ਕਹਿਣਾ ਗਾ ਕਿ ਉਹਨਾਂ ਦਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਨੰਦ ਕਾਰਜ ਹੋਇਆ ਸੀ ਜਦੋਂ ਜੇਲ੍ਹ ਤੋਂ ਬਾਹਰ ਆਏ, ਤੇ ਕਹਿੰਦਾ ਮੇਰਾ ਮੇਰਾ ਮੀਂਹ ਨਾਲ ਜਿਹੜਾ ਕੋਠਾ ਚੋਂਦਾ ਸੀ, ਚਾਲੀ ਸਾਲ ਨਾਅਰੇ ਮਾਰਨ ਵਾਲਾ, ਕਹਿੰਦਾ ਸਿਮਰਨਜੀਤ ਸਿੰਘ ਮਾਨ ਨੇ ਕਹਿੰਦਾ ਲੱਖਾਂ ਰੁਪਈਆ ਵੱਟ ਕੇ ਕਹਿੰਦਾ ਚਿੱਠੀਆਂ ਦਾ ਪੰਜ ਪੰਜ ਲੱਖ ਦੀ ਚਿੱਠੀ ਵਿਕਦੀ ਆ, ਕਹਿੰਦਾ ਕਹਿੰਦਾ ਮੇਰਾ ਇੱਕ ਕੋਠਾ ਨਹੀਂ ਪਵਾ ਸਕਿਆ। ਇਹ ਉਹਦਾ ਗਿਲਾ ਸੀ, ਸ਼ਿਕਵਾ ਸੀ। ਇਹ ਸ਼ਿਕਵੇ ਖਰ ਆਪਾਂ ਇਹਨਾਂ ਗੱਲਾਂ ਨੂੰ ਮੰਨਦੇ ਆ ਕਿ ਜਿਹੜੇ ਜਿੰਨੇ ਵੀ ਸਾਡੇ ਸਿੰਘ ਹੋਏ ਨੇ, ਇਹ ਆਪਾਂ ਕਹਿੰਦੇ ਆ ਕਿ ਇਹਨਾਂ ਨੇ ਕੌਮ ਦੀ ਇਹਨਾਂ ਦੀ ਬਾਂਹ ਨਹੀਂ ਫੜੀ। ਖਰ ਇਹਨਾਂ ਦਾ ਗੁੱਸਾ ਵੀ ਕਿਤੇ ਨਾ ਕਿਤੇ ਜਿਹੜਾ ਜਾਇਜ਼ ਆ। ਇਹ ਬਾਦਲ ਦੀ ਰੈਲੀ ਵਿੱਚ ਕਿਉਂ ਗਏ, ਕਿਉਂ ਬੋਲੇ, ਉਹ ਉਹਨਾਂ ਦਾ ਆਪ ਦਾ ਇੱਕ ਆਪਾਂ ਇਹ ਕਹਿ ਦਈਏ ਕਿ ਵਿਚਾਰ ਆ ਉਹਨਾਂ ਦੇ, ਉਹ ਕਿਸੇ ਵੀ ਰੈਲੀ ਵਿੱਚ ਜਾ ਸਕਦੇ ਨੇ ਜਾਂ ਬੋਲ ਸਕਦੇ ਨੇ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ, ਕਹਿੰਦਾ ਜਸਵੀਰ ਸਿੰਘ ਰੋਡਾ ਰੋਡੇ ਦੀ ਕਹਿੰਦਾ ਇੰਨੀ ਚੱਲਦੀ ਆ, ਕਹਿੰਦਾ ਜੇ ਮੈਂ ਅੱਜ ਬੋਲੀ ਤਾਂ ਜਾਨਾ, ਕਹਿੰਦਾ ਇਹ ਨਹੀਂ ਪਤਾ ਇਹਦਾ, ਕਹਿੰਦਾ ਮੇਰੀ ਛੁੱਟੀ ਕੈਂਸਲ ਕਰਵਾ ਦੇ, ਕਹਿੰਦਾ ਪਰ ਕਹਿੰਦਾ ਮੈਂ ਫਿਰ ਵੀ ਚੜ੍ਹਦੀ ਕਲਾ ਵਿੱਚ ਹੋਊਂਗਾ, ਤੇ ਉਹਨੇ ਜੈਕਾਰਾ ਲਾਇਆ ਵੀ ਆ। ਤੇ ਅੱਗੇ ਜਿਹੜਾ ਗੱਲਬਾਤ ਕੀਤੀ ਆ ਗੁਰਦੀਪ ਸਿੰਘ ਖੇ ਖੇੜੇ ਨੇ, ਉਹਨਾਂ ਨੇ ਚਲੋ ਇੱਥੋਂ ਤੱਕ ਤਾਂ ਠੀਕ ਸੀ, ਆਪਾਂ ਮੰਨ ਲੈਂਦੇ ਆ, ਕਿਉਂਕਿ ਪੁਰਾਣੇ ਲੀਡਰ ਨੇ, ਸੱਤਰ ਸੱਤਰ ਸਾਲ ਇਹਨਾਂ ਦੀ ਸਾਰਿਆਂ ਦੀ ਉਮਰ ਹੋ ਗਈ ਲਗਭਗ।
ਬਾਕੀ ਜਿਹੜਾ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਬਿਆਨ ਦਿੱਤਾ, ਉਹਨੂੰ ਆਪਾਂ ਮੰਦਭਾਗਾ ਦੱਸਦੇ ਹਾਂ। ਉਹਨਾਂ ਨੇ ਕਿਹਾ ਕਿ ਇਹ ਸਿਰ ਦੇਣ ਵਾਲੇ, ਇਹ ਖਾਲਿਸਤਾਨ ਦੀ ਗੱਲ ਕਰਨ ਵਾਲੇ ਤੇ ਹਲੇ ਕਹਿੰਦਾ ਡੇਢ ਸਾਲ ਹੋਇਆ ਸੀ, ਕਹਿੰਦਾ ਲੇਲੜੀਆਂ ਕੱਢਣ ਲੱਗ ਪਏ, ਕਹਿੰਦਾ ਕੁਰਸੀ ਨੂੰ ਜੱਫਾ ਮਾਰ ਲਿਆ। ਹਰੇਕ ਦਾ ਆਪਣਾ ਆਪਣਾ ਪ੍ਰਤੀਕਰਮ ਹੁੰਦਾ, ਹਰੇਕ ਦੇ ਆਪਣੇ ਆਪਣੇ ਵਿਚਾਰ ਹੁੰਦੇ ਆ, ਹਰੇਕ ਦੀ ਆਪਣੀ ਆਪਣੀ ਮੱਤ ਹੁੰਦੀ ਆ, ਹਰੇਕ ਦੀ ਆਪਣੀ ਆਪਣੀ ਇੱਕ ਸੋਚ ਹੁੰਦੀ ਆ। ਗੁਰਦੀਪ ਸਿੰਘ ਖੇੜਾ ਜੀ, ਤੁਹਾਡਾ ਜਿਹੜਾ ਜੀਵਨ ਆ ਬਹੁਤ ਕੀਮਤੀ ਆ, ਬਹੁਤ ਵਧੀਆ ਤੇ ਉੱਚਾ ਤੇ ਸੁੱਚਾ, ਪਰ ਤੁਸੀਂ ਵੀ ਕਦੇ ਅੰਮ੍ਰਿਤਪਾਲ ਵਾਂਗ ਇਸ ਵਹਾਅ ਦੇ ਵਿੱਚ ਵਹੇ ਸੀ। ਤੁਸੀਂ ਅੱਜ ਜਿਹੜੀਆਂ ਜੇਲ੍ਹਾਂ ਕੱਟ ਰਹੇ ਹੋ, ਤੀਹ ਬੱਤੀ ਬੱਤੀ ਤੇਤੀ ਸਾਲ ਹੋ ਗਏ ਤੁਹਾਨੂੰ, ਇਹ ਜੇਲ੍ਹ ਤੁਸੀਂ ਕਿਉਂ ਕੱਟ ਰਹੇ ਹੋ, ਇਹ ਵੀ ਸਾਨੂੰ ਦੱਸੋ। ਤੇ ਇਹੋ ਜਿਹਾ ਤਾਂ ਭਾਈ ਅੰਮ੍ਰਿਤਪਾਲ ਸਿੰਘ ਨੇ ਕੁਝ ਕੀਤਾ ਨਹੀਂ, ਨਾ ਤਾਂ ਉਹਨੇ ਕੋਈ ਬੰਬ ਚਲਾਇਆ, ਨਾ ਉਹਨੇ ਕੋਈ ਬੰਦੇ ਮਾਰੇ ਨੇ ਤੁਹਾਡੇ ਵਾਂਗ, ਮਾਫ ਕਰਨਾ ਜੇ ਕਿਸੇ ਨੂੰ ਗੁੱਸਾ ਲੱਗੇ, ਤੇ ਨਾ ਹੀ ਕਦੇ ਹੁਣ ਤੁਸੀਂ ਕਹਿੰਦੇ ਹੋ ਕਿ ਮਾਵਾਂ ਦੇ ਪੁੱਤ ਫਲਾਨੇ ਨੇ ਮਰਵਾਤੇ, ਧਮਕੇ ਨੇ ਮਰਵਾਤੇ। ਅੱਜ ਲੋਕ ਤੁਹਾਡੇ ਤੇ ਵੀ ਸਵਾਲ ਕਰਨ ਲੱਗ ਪੈਣਗੇ, ਕਿਉਂਕਿ ਕਹਿਣਗੇ ਵੀ ਤੁਸੀਂ ਕਿਉਂ ਜੇਲ੍ਹਾਂ ਕੱਟ ਰਹੇ ਹੋ, ਚੌਂਤੀ ਚੌਂਤੀ ਸਾਲ ਹੋ ਗਏ ਤੁਸੀਂ। ਜੇ ਤੁਸੀਂ ਕਿਸੇ ਦੇ ਪੁੱਤ ਮਾਰੇ ਹੋਣਗੇ ਤਾਂ ਤੁਹਾਨੂੰ ਅੱਜ ਦਰਦ ਆਉਣ ਲੱਗ ਗਿਆ ਦੂਜੇ ਦੇ ਪੁੱਤਾਂ ਦਾ। ਕੋਈ ਐਡਾ ਪਾਗਲ ਨਹੀਂ ਬੰਦਾ ਕਿ ਜਿਹੜਾ ਐਂ ਕਿਸੇ ਦੇ ਪੁੱਤ ਮਾਰਦਾ ਫਿਰਦਾ ਗਾ। ਤੇ ਜਿਹੜੇ ਹੁਣ ਨਸ਼ਿਆਂ ਦੇ ਨਾਲ ਮਰ ਰਹੇ ਨੇ, ਗੁਰਦੀਪ ਸਿੰਘ ਖੇੜਾ ਜੀ ਥੋੜ੍ਹਾ ਜਿਹਾ ਧਿਆਨ ਦਿਓ ਮੇਰੀਆਂ ਗੱਲਾਂ ਕਿੰਨ ਤੇ ਵੀਡੀਓ ਪਹੁੰਚ ਜ਼ਰੂਰ ਕਰ ਦਿਓ। ਤੇ ਜਿਹੜੇ ਅੱਜ ਨਸ਼ੇ ਦੇ ਨਾਲ ਪੁੱਤ ਮਰ ਰਹੇ ਨੇ, ਰੋਜ਼ਾਨਾ ਬਾਹਲੀ ਐਵਰੇਜ ਨਹੀਂ ਕਹਿੰਦਾ ਮੈਂ, ਸੱਤ ਅੱਠ ਨੌਜਵਾਨ ਪੰਜਾਬ ਦੇ ਵਿੱਚ ਹਰ ਰੋਜ਼ ਨੌਜਵਾਨ ਮਰ ਰਹੇ ਨੇ, ਚਿੱਟੇ ਦੀ ਭੇਟ ਚੜ੍ਹ ਰਹੇ ਨੇ। ਇਹ ਚਿੱਟਾ ਦਾ ਚਿੱਟਾ ਲਿਆਂਦਾ ਕਿਹਨੇ ਸੀ? ਜਿਹਦੇ ਸਟੇਜ ਦੇ ਉੱਤੇ ਤੁਸੀਂ ਬੋਲੀ ਜਾਂਦੇ ਹੋ, ਬਿਕਰਮਜੀਤ ਸਿੰਘ ਮਜੀਠੀਆ ਦਾ ਨਾਮ ਆ ਰਿਹਾ ਸੀ, ਜਿਹਦੀ ਸਟੇਜ ਦੇ ਉੱਤੇ ਤੁਸੀਂ ਬਾਦਲ ਦੇ ਗੁਣ ਗਾਉਣੇ। ਉੱਨੀ ਸੌ ਅਠੱਤਰ ਦੇ ਵਿੱਚ ਬਾਦਲ ਨੇ ਕੀ ਕਾਰਾ ਨਹੀਂ ਕੀਤਾ? ਆਰ ਕੇ ਧਾਵਨ ਨੂੰ ਚਿੱਠੀਆਂ ਕਿਹਨੇ ਲਿਖੀਆਂ? ਬਾਦਲ ਨੇ ਲਿਖੀਆਂ ਤੇ ਜਾਂ ਭਾਈ ਅੰਮ੍ਰਿਤਪਾਲ ਨੇ ਲਿਖੀਆਂ?
ਤੁਸੀਂ ਕਹਿੰਦੇ ਹੋ ਕਿ ਜਸਵੀਰ ਸਿੰਘ ਰੋਡੇ ਲਾਸਾਂ ਤੋਂ ਦੀ ਲੰਘ ਕੇ ਆ ਗਿਆ। ਆਪਾਂ ਕਹਿੰਦੇ ਆ ਕਿ ਬਹੁਤ ਹੀ ਘਟੀਆ ਤੇ ਨਿੰਦਣਯੋਗ ਆ ਜਿਹੜਾ ਜਸਵੀਰ ਸਿੰਘ ਰੋਡੇ ਦਾ ਜਿਹੜੀ ਇਹ ਕਾਰਵਾਈ ਕੀਤੀ ਆ, ਤੇ ਲੋਕ ਵੀ ਕਹਿੰਦੇ ਆ ਕਿ ਜਸਵੀਰ ਸਿੰਘ ਰੋਡੇ ਨੂੰ ਗੱਦਾਰ ਕਹਿੰਦੇ ਆ। ਇਹ ਲੋਕ ਕਹਿੰਦੇ ਆ, ਮੈਂ ਨਹੀਂ ਕਹਿੰਦਾ, ਤੁਹਾਡੀ ਤੁਹਾਨੂੰ ਜ਼ਿਆਦਾ ਪਤਾ ਹੋਊਗਾ ਇਸ ਬਾਰੇ। ਪਰ ਅਸੀਂ ਗੱਲ ਕਰਦੇ ਹਾਂ ਅੰਮ੍ਰਿਤਪਾਲ ਦੀ। ਅੰਮ੍ਰਿਤਪਾਲ ਨੇ ਨਾ ਤਾਂ ਕਿਸੇ ਦੇ ਪੁੱਤ ਮਾਰੇ ਨੇ ਤੇ ਨਾ ਹੀ ਮਰਵਾਏ ਨੇ ਤੇ ਨਾ ਹੀ ਕਿਤੇ ਕੋਈ ਟੌਟਪਣਾ ਕੀਤਾਗਾ। ਜੇਕਰ ਕੋਈ ਕੁਰਸੀ ਲੈ ਲਈ ਉਹਨਾਂ ਨੇ, ਕੁਰਸੀ ਦਾ ਆਨੰਦ ਮਾਣ ਕੇ ਕੋਈ ਗੱਡੀਆਂ ਨਹੀਂ ਲੈ ਲਈ ਉਹਨਾਂ ਨੇ, ਕੋਈ ਉਹਨਾਂ ਨੇ ਬਾਹਲੀਆਂ ਕੋਠੀਆਂ ਨਹੀਂ ਪਾ ਲਈਆਂ, ਹਵੇਲੀਆਂ ਨਹੀਂ ਪਾ ਲਈਆਂ। ਅਜੇ ਤਾਂ ਉਹ ਜੇਲ੍ਹ ਵਿੱਚ ਹੀ ਆ। ਸਰਕਾਰਾਂ ਅਜੇ ਕੀ ਕਰ ਰਹੀਆਂ ਨੇ ਉਹ ਆਉਣ ਵਾਲਾ ਵਕਤ ਹੀ ਦੱਸੇਗਾ। ਤੁਹਾਡੇ ਕਿੰਤੂ ਪਰੰਤੂ ਹੋ ਸਕਦੇ ਆ ਬਲਜੀਤ ਸਿੰਘ ਦਾਦੂਵਾਲ ਨਾਲ, ਸਿਮਰਨਜੀਤ ਸਿੰਘ ਮਾਨ ਨਾਲ ਹੋ ਸਕਦੇ ਆ, ਸਿਰਸੇ ਨਾਲ ਹੋ ਸਕਦੇ ਆ, ਜਸਵੀਰ ਸਿੰਘ ਰੋਡੇ ਨਾਲ ਹੋ ਸਕਦੇ ਆ, ਹੋਰ ਦੇ ਨਾਲ ਵੀ ਹੋ ਸਕਦੇ ਆ, ਕਿਉਂਕਿ ਤੁਹਾਡੇ ਉਮਰ ਦੇ ਲਿਹਾਜ਼ ਨਾਲ ਦਾਦੂਵਾਲ ਤਾਂ ਚਲੋ ਉਮਰ ਬਹੁਤ ਘੱਟ ਆ। ਚਲੋ ਜੇ ਤੁਹਾਨੂੰ ਕੋਈ ਲੱਗਦਾ, ਆਪਾਂ ਇਸੇ ਕਿੰਤੂ ਪਰੰਤੂ ਨਹੀਂ ਕਰਦੇ। ਜਿਨ੍ਹਾਂ ਦੇ ਤੁਸੀਂ ਨਾਂ ਲਿੱਤਾ ਤੇ ਇਹ ਤੁਹਾਨੂੰ ਕਿਉਂ ਲੱਗਦੇ ਨੇ, ਕਿਵੇਂ ਲੱਗਦੇ ਨੇ, ਤੁਹਾਡੇ ਨਾਲ ਇਹ ਰਹਿੰਦੇ ਰਹੇ ਨੇ, ਵਿਚਰਦੇ ਰਹੇ ਨੇ ਇਹ ਬੰਦੇ ਜਿਹੜੇ ਅੱਜ ਤੁਸੀਂ ਇਹਨਾਂ ਦੀਆਂ ਗੱਲਾਂ ਕਰਦੇ ਹੋ। ਬਾਦਲ ਵੀ ਵਿਚਰਦਾ ਰਿਹਾ ਤੇ ਸੁਖਬੀਰ ਬਾਦਲ ਵੀ ਵਿਚਰਦਾ ਰਿਹਾ। ਤੇ ਜਿਹੜਾ ਅਗਲਾ ਖੁਲਾਸਾ ਕੀਤਾਗਾ ਗੁਰਦੀਪ ਸਿੰਘ ਖੇੜਾ, ਜਿਹੜਾ ਇੱਕ ਸਤਿਕਾਰਯੋਗ ਨੇ ਸਾਡੇ ਬੜੇ ਬੰਦੀ ਸਿੰਘ ਸਾਰੇ, ਜਿਨ੍ਹਾਂ ਨੇ ਜੇਲ੍ਹਾਂ ਅਜੇ ਵੀ ਭੋਗ ਰਹੇ ਨੇ ਆਪਣੇ, ਉਹਨਾਂ ਨੇ ਕੋਈ, ਮੈਂ ਇਹ ਕਹਿਣਾ ਕਿ ਕੋ ਆਪਣੇ ਪਰਿਵਾਰ ਲਈ ਉਹਨਾਂ ਨੇ ਨਹੀਂ ਕੀਤਾ, ਇਹ ਕੌਮ ਦੇ ਲਈ ਜਿਹੜਾ ਕੀਤਾ, ਆਪਾਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਪਰ ਕਿਤੇ ਨਾ ਕਿਤੇ ਜਿਹੜੇ ਇਹ ਬੰਦੀ ਸਿੰਘ ਆਉਂਦੇ ਨੇ, ਇਹ ਕਿਤੇ ਨਾ ਕਿਤੇ ਆਪਣੀ ਥੋੜ੍ਹੀ ਜਿਹੀ ਜ਼ਬਾਨ ਜਾਂ ਥਿੜਕ ਜਾਂਦੀ, ਆਪਾਂ ਇਹ ਕਹਿ ਲਓ, ਜਾਂ ਕੁਦਰਤੀ ਵਰਤਾਰਾ ਗਾ ਕਿ ਜੇਲ੍ਹਾਂ ਕੱਟਣੀਆਂ ਕਿਹੜਾ ਸੌਖੀਆਂ ਨੇ, ਬੱਤੀ ਬੱਤੀ ਚੌਂਤੀ ਚੌਂਤੀ ਸਾਲ ਕੱਟਣੇ ਸੌਖੇ ਦੀ ਕਹਿਣ ਦੀ ਆਪਾਂ ਕਮੈਂਟਾਂ ਦੇ ਵਿੱਚ ਕਮੈਂਟ ਲਾਉਣੇ ਆ, ਗੱਦਾਰ ਦਾ ਸਰਟੀਫਿਕੇਟ ਦੇ ਦਿੰਦੇ ਹਰੇਕ ਨੂੰ। ਪਰ ਸੋਚ ਆ ਗੁਰਦੀਪ ਸਿੰਘ ਖੇੜਾ ਦੀ, ਆਪਦੀ ਸੋਚ ਆ, ਉਹਨੇ ਕਿਉਂ ਕਿਹਾ, ਇਹਨਾਂ ਨੂੰ ਕਿਉਂ ਕਿਹਾ। ਪਰ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਕਹਿਣਾ ਉਹ ਆਪਾਂ ਇਸ ਦੀ ਨਿੰਦਾ ਕਰਦਾ ਮੈਂ ਗੁਰਦੀਪ ਸਿੰਘ ਖੇੜਾ ਜੀ, ਕਿਉਂਕਿ ਤੁਸੀਂ ਸਤਿਕਾਰਯੋਗ ਹੋ, ਪਰ ਅੰਮ੍ਰਿਤਪਾਲ ਸਿੰਘ ਬਾਰੇ ਇਹ ਜਿਹੜੇ ਸ਼ਬਦ ਬੋਲਣੇ ਇਹ ਕੋਈ ਠੀਕ ਨਹੀਂ, ਕਿਉਂਕਿ ਅੰਮ੍ਰਿਤਪਾਲ ਸਿੰਘ ਨੇ ਕੋਈ ਮਾੜਾ ਕੰਮ ਨਹੀਂ ਕੀਤਾ, ਨੌਜਵਾਨਾਂ ਦੇ ਨਸ਼ੇ ਛਡਾਏ ਨੇ।
ਨੌਜਵਾਨਾਂ ਨੂੰ ਅੰਮ੍ਰਿਤ ਹੀ ਛਕਾਇਆਗਾ, ਨਾ ਤਾਂ ਉਹਨਾਂ ਨੇ ਕੋਈ ਹਵੇਲੀ ਪਾਈ ਆ, ਨਾ ਉਹਨਾਂ ਨੇ ਕੋਈ ਕੋਠੀਆਂ ਜਾਇਦਾਦਾਂ ਕਾਰਾਂ ਬਣਾਈਆਂ ਨੇ, ਨਾ ਉਹਨਾਂ ਨੇ ਕੋਈ ਟੌਟਪਣਾ ਕੀਤਾਗਾ, ਨਾ ਉਹਨਾਂ ਨੇ ਕਿਸੇ ਨੂੰ ਸ਼ਹੀਦ ਕਰਵਾਇਆਗਾ। ਤੇ ਬਾਕੀ ਗੱਲਾਂ ਆਪਾਂ ਅਗਲੀ ਵੀਡੀਓ 'ਚ ਕਰਦੇ ਹਾਂ, ਤੁਸੀਂ ਅਗਲੀ ਵੀਡੀਓ ਸੁਣੋ, ਉਹਦੇ ਵਿੱਚ ਵੱਡੇ ਖੁਲਾਸੇ ਕਰਾਂਗੇ। ਵੀਡੀਓ ਤੁਸੀਂ ਉਹ ਸੁਣ ਕੇ ਦੰਗ ਰਹਿ ਜਾਓਗੇ, ਹੈਰਾਨ ਰਹਿ ਜਾਓਗੇ ਵੀਡੀਓ ਸੁਣ ਕੇ। ਤੁਸੀਂ ਇਸ ਵੀਡੀਓ ਨਾਲ ਬਣੇ ਰਹਿਣਾ ਤੇ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਗੁਰਦੀਪ ਸਿੰਘ ਖੇੜੇ ਦਾ ਜਿੰਨਾ ਸਿਮਰਨਜੀਤ ਸਿੰਘ ਮਾਨ ਨੂੰ ਕਹਿਣਾ ਜਾਂ ਹੋਰ ਨੂੰ ਕਹਿਣਾ ਉਹ ਜਿੱਤ ਕਿੰਨਾ ਕੁ ਵਾਜਬ ਆ, ਜਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਹਿਣਾ ਕਿੰਨਾ ਕੁ ਵਾਜਬ ਆ। ਤੇ ਇਸ ਗੱਲ ਦਾ ਜਿਹੜਾ ਹੈਗਾ ਤੁਸੀਂ ਜੇ ਕਿਸੇ ਨੂੰ ਗੱਲ ਚੁੱਭੀ ਹੋਈ ਉਸ ਦੇ ਲਈ ਮੈਂ ਖਿਮਾ ਚਾਹੁੰਦਾ ਗਾ, ਮਾਫੀ ਚਾਹੁੰਦਾ ਗਾ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।